ਸਾਰੇ ਹੀ ਸਰੋਤਿਆਂ ਨੂੰ, ਵੱਡਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਭਾਗਾਂ ਵਾਲਾ ਦਿਨ ਆ ਜੀ ਅੱਜ। ਇੱਕ ਸ਼ਬਦਾਂ ਵਿੱਚ ਕਹਿੰਦੇ ਇੰਨੀ ਤਾਕਤ ਹੁੰਦੀ ਹੈ ਜੀ, ਸ਼ਬਦ ਸੀ ਦਾ ਆਪਣੇ ਕੋਲ ਅੱਜ ਇਮਾਰਤ ਆ ਜੀ ਇਹ। ਅੱਜ ਸਵੇਰੇ ਮੈਂ ਗੁਰੀ ਨਾਲ ਵੀ ਗੱਲ ਕਰਦਾ ਆ ਰਿਹਾ ਸੀ ਕਿ ਬਹੁਤ ਘੱਟ ਸਭਾਵਾਂ ਨੇ ਜਿਨ੍ਹਾਂ ਕੋਲੇ ਆਪਣਾ ਘਰ ਹੁੰਦਾ। ਸੋ ਮੁਬਾਰਕਬਾਦ ਜੀ ਮਾਲਵਾ ਵਿਗਿਆਨੀ ਸਾਹਿਤ ਸਭਾ ਸੰਗਰੂਰ ਨੂੰ। ਤੇ ਉਸ ਤੋਂ ਬਾਅਦ ਮੁਬਾਰਕਬਾਦ ਜੀ ਅੱਜ ਜੋ ਦੋ ਕਿਤਾਬਾਂ ਲੋਕਅਰਪਣ ਹੋਈਆਂ ਨੇ, ਬੰਦ ਦਰਵਾਜੇ ਦੀ ਝਾਤ ਪਾਵਨ ਕੁਰਸੀ ਜੀ ਤੇ ਚਾਨਣ ਦੀ ਚੋਗ ਜੀ। ਤੇ ਅੱਜ ਭਾਗਾਂ ਵਾਲਾ ਦਿਨ ਆ ਜੀ। ਤੇ ਆਪਣੇ ਜਿਹੜੇ ਮੁੱਖ ਮਹਿਮਾਨ ਨੇ ਜੀ, ਸ੍ਰੀ ਦਰਸ਼ਨ ਬੁੱਟਰ ਜੀ ਨੂੰ ਵੇਖਣ ਦਾ ਮੌਕਾ ਮਿਲਿਆ। ਸੋ ਇਹ ਕਵਿਤਾ ਜਿਹੜੀ ਹੈਗੀ ਹੈ ਜੀ ਲਿਖੀ ਆ, ਕਰੋਨਾ ਸਮੇਂ ਲਿਖੀ ਗਈ ਹੈ ਜੀ, ਉਸ ਤੇ ਧਿਆਨ ਦੇਣਾ ਜੀ। ਕਿ ਇਹ ਜ਼ਿੰਦਗੀ ਸੱਜਣਾ ਮੇਰਿਆ, ਕਹਿੰਦੇ ਇਕੱਲਿਆਂ ਕੱਢਣੀ ਪੈਂਦੀ ਏ, ਪਰ ਮਰਨ ਪਿੱਛੋਂ ਕਿਉਂ ਮੇਲੇ ਇੱਥੇ ਲੱਗਦੇ ਵੇਖੇ ਮੈਂ। ਸਾਰੇ ਆਖਣ ਪਹਿਲਾ ਪਿਆਰ ਭੁਲਾਇਆ ਨਹੀਂ ਜਾਂਦਾ, ਪਰ ਮਾਂ ਬਾਪ ਦਾ ਬਹੁਤੇ ਇੱਥੇ ਭੁੱਲਦੇ ਵੇਖੇ ਮੈਂ। ਰੱਖੀ ਸਾਂਭ ਕੇ ਬੈਠੀ ਦੁਨੀਆ ਘਰ ਕਾਗਜ਼ ਜ਼ਮੀਨਾਂ ਦੇ, ਗਲੀਆਂ ਦੇ ਵਿੱਚ ਪਾਵਨ ਪੰਨੇ ਰੁਲਦੇ ਵੇਖੇ ਮੈਂ। ਦਰ ਆਏ ਮੰਗਤੇ ਨੂੰ ਜਿਨ੍ਹਾਂ ਕਦੇ ਨਾ ਪਾਈ ਖੈਰ ਹੋਵੇ, ਮੇਲਿਆਂ ਦੇ ਵਿੱਚ ਲੰਗਰ ਬਹੁਤੇ ਲੱਗਦੇ ਵੇਖੇ ਮੈਂ। ਹੱਕਾਂ ਦਾ ਨਹੀਂ ਪਤਾ ਜੀ ਇੱਥੇ ਅੱਜ ਕੱਲ੍ਹ ਦਿਆਂ ਮੁੰਡਿਆਂ ਨੂੰ, ਕਲਾਕਾਰਾਂ ਦੇ ਪਿੱਛੇ ਬਹੁਤੇ ਲੜਦੇ ਵੇਖੇ ਮੈਂ। ਡਿਗਰੀਆਂ ਲੈ ਕੇ ਵੀਰਾਂ ਕੋਈ ਇੱਥੇ ਮਿਲੇ ਨੌਕਰੀ ਯਾਰਾ ਓਏ, ਘੱਟ ਪੜ੍ਹੇ ਵੀ ਸਿੱਖਿਆ ਮੰਤਰੀ ਬਣਦੇ ਵੇਖੇ ਮੈਂ। ਮਿਹਨਤ ਦਾ ਮੁੱਲ ਮਿਲੇ ਨਾ ਪੂਰਾ ਇੱਥੇ ਦੇਸ ਹੀ ਮੇਰੇ 'ਚ, ਵਿੱਚ ਮਜਬੂਰੀ ਪੁੱਤ ਜਹਾਜ਼ੇ ਚੜ੍ਹਦੇ ਵੇਖੇ ਮੈਂ। ਸਕੂਲ ਪਏ ਆ ਸੁੰਨੇ ਜੋ ਭਵਿੱਖ ਨੇ ਦੇਸ ਮੇਰੇ ਦਾ, ਠੇਕਿਆਂ ਉੱਤੇ ਨਿੱਤ ਹੀ ਮੇਲੇ ਲੱਗਦੇ ਵੇਖੇ ਮੈਂ। ਬੇਰੁਜ਼ਗਾਰੀ ਨਸ਼ਾ ਵਧ ਗਿਆ, ਘਰ ਘਰ ਲਾਏ ਡੇਰੇ ਆ, ਨਾਲ ਟੀਕਿਆਂ ਪੁੱਤਰ ਮਾਵਾਂ ਬੁੱਕਲ ਮਰਦੇ ਵੇਖੇ ਮੈਂ। ਭੁੱਖੇ ਨੂੰ ਨਾ ਰੋਟੀ ਪਾਣੀ, ਹੋਈਆਂ ਨੀਤਾਂ ਮਾੜੀਆਂ ਨੇ, ਗੰਦੇ ਨਾਲੇ ਜਾਵੇ ਦੁੱਧ ਪੱਥਰਾਂ ਤੇ ਚੜ੍ਹਦੇ ਵੇਖੇ ਮੈਂ। ਵਿੱਚ ਗਰੀਬੀ ਛੱਡ ਪੜ੍ਹਾਈ ਕਰਨ ਇੱਥੇ ਮਜ਼ਦੂਰੀ ਜੀ, ਢਾਬਿਆਂ ਤੇ ਲੱਗੇ ਬੱਚਿਆਂ ਦੇ ਸੁਪਨੇ ਮਰਦੇ ਵੇਖੇ ਮੈਂ। ਕਿ ਪੁੱਤਰ ਇੰਨੇ ਸਿਆਣੇ ਹੋ ਗਏ, ਦੇਵਣ ਮੱਤਾਂ ਮਾਪਿਆਂ ਨੂੰ, ਪਿਛਲੀ ਉਮਰੇ ਮਾਪਿਆਂ ਦੇ ਚਾਅ ਸੱਧਰਾਂ ਮਰਦੇ ਵੇਖੇ ਮੈਂ। ਧੀਆਂ ਵੀ ਹੁਣ ਕੁੜੀਆਂ ਹੋਈਆਂ, ਆਖਣ ਕੱਲਿਆਂ ਰਹਿਣਾ ਹੈ, ਛੋਟੀ ਉਮਰੇ ਇੱਥੇ ਸੱਜਣਾ ਵਿਆਹ ਵੀ ਹੁੰਦੇ ਵੇਖੇ ਮੈਂ। ਵਿਰਸੇ ਵੱਲ ਨੂੰ ਕਲਮ ਜੇ ਮੋੜਾਂ ਤਾਂ ਦੂਰ ਮੈਨੂੰ ਹੀ ਜਾਪੇ ਜੀ, ਸ਼ਬਦ ਕਿਤੋਂ ਨਾ ਲੱਭਿਆ ਮਿਲਦਾ ਅੱਖਰ ਘੜਦੇ ਵੇਖੇ ਮੈਂ। ਤੱਕੜੀ ਵੱਟਾ ਖਤਮ ਹੋਇਆ, ਨੰਬਰੀ ਕੰਡੇ ਚੱਲਦੇ ਵੇਖੇ ਮੈਂ। ਨਾ ਬਾਗੀ ਹੁਣ ਕੋਈ ਕੋਲ ਬੋਲੇ, ਕਾਮਣੇ ਰਿਉਂ ਉੱਡਦੇ ਵੇਖੇ ਮੈਂ। ਨਾ ਬਚਪਨ ਪਹਿਲਾਂ ਵਾਂਗ ਰਿਹਾ, ਬੱਚੇ ਫੋਨਾਂ ਵਿੱਚ ਧੱਸਦੇ ਵੇਖੇ ਮੈਂ। ਨਾ ਪਹਿਲਾਂ ਵਾਲਾ ਜ਼ੋਰ ਰਿਹਾ, ਜਦ ਘੋਲ ਮੱਲਾਂ ਦੇ ਹੁੰਦੇ ਸੀ, ਹੁਣ ਮਾਰੇ ਗੱਭਰੂ ਟੀਕਿਆਂ ਨੇ, ਨਾਲ ਸ਼ਰਾਬਾਂ ਡਿੱਗਦੇ ਵੇਖੇ ਮੈਂ। ਹੋਈ ਜਾਵੇ ਦੂਰ ਪੰਜਾਬੀ, ਸਕੂਲੀਂ ਲਾਵਣ ਬੱਚੇ ਅੰਗਰੇਜ਼ੀ, ਆਪਣੀ ਹੀ ਮਾਂ ਬੋਲੀ ਕੋਲੋਂ ਬੱਚੇ ਸੱਖਣੇ ਹੁੰਦੇ ਵੇਖੇ ਮੈਂ। ਹਾਰਾ ਗਿਆ ਨਾਲੇ ਚੁੱਲ੍ਹਾ ਗਿਆ ਤੇ ਨਾਲੇ ਕੂੰਡਾ ਘੋਟਾ ਜੀ, ਕੌਣ ਕੱਤੇ ਹੁਣ ਚਰਖਾ ਇੱਥੇ ਗਲੋਟੇ ਰੋਂਦੇ ਵੇਖੇ ਮੈਂ।
ਨਾ ਸਾਉਣ ਮਹੀਨੇ ਲੱਗਣ ਤੀਆਂ, ਨਾ ਪਿੱਪਲੀਂ ਪੀਂਘਾਂ ਪਾਈਆਂ ਨੇ, ਨਾ ਬੱਦਲੀਂ ਹੁਣ ਕਦੇ ਪੱਕਣ ਪੂੜੇ, ਔਖੇ ਫੁਲਕੇ ਲਾਉਂਦੇ ਵੇਖੇ ਮੈਂ। ਨਾ ਕੋਈ ਵੇਖੀ ਬੁਣਦੀ ਤਾਣੀ, ਖੱਦਰ ਭੰਡਾਰ 'ਚ ਬੈਠੇ ਨੇ। ਪੰਜ ਦਿਨਾਂ ਦੇ ਵਿਆਹ ਸੀ ਹੁੰਦੇ, ਘੰਟਿਆਂ ਵਿੱਚ ਹੁੰਦੇ ਵੇਖੇ ਮੈਂ। ਫੂਕ ਗੁੱਡੀ ਸੀ ਮੀਂਹ ਪਵਾਉਂਦੇ, ਫੋਨਾਂ ਤੇ ਆਉਂਦੇ ਵੇਖੇ ਨੇ। ਸਾਂਝਾ ਘਰ ਸੀ, ਸਾਂਝੀਆਂ ਗੱਲਾਂ, ਜਦ ਇੱਕ ਥਾਲੀ ਵਿੱਚ ਖਾਂਦੇ ਸੀ। ਪਹਿਲਾਂ ਜਿਹਾ ਪਿਆਰ ਰਿਹਾ ਨਾ, ਅੱਡ ਅੱਡ ਹੁੰਦੇ ਵੇਖੇ ਮੈਂ। ਖਾਣਾ ਸ਼ੁੱਧ ਸੀ, ਉਮਰਾਂ ਲੰਮੀਆਂ, ਨਾ ਕੋਈ ਰੋਗ ਹੁੰਦਾ ਸੀ ਜਾਰਾ ਓਏ। ਮਿਲਾਵਟੀ ਵਾਲਾ ਯੁੱਗ ਹੈ ਆਇਆ, ਉਮਰੇ ਛੋਟੀ ਮਰਦੇ ਵੇਖੇ ਮੈਂ। ਅੱਜ ਦਾ ਸੱਚ ਤੇ ਭੁੱਲਿਆ ਵਿਰਸਾ, ਥੋੜ੍ਹਾ ਜਿਹਾ ਲਿਖ ਬੈਠਾ ਹਾਂ। ਕੁਲਦੀਪ ਸਿਆਂ ਹੁਣ ਬੱਸ ਵੀ ਕਰ, ਕੀ ਤੂੰ ਏ ਕੱਲਿਆਂ ਦਿਨ ਵੇਖੇ ਨੇ, ਕੀ ਤੂੰ ਏ ਕੱਲਿਆਂ ਦਿਨ।
ਵਾਹ ਜੀ ਵਾਹ।